Punjabi news Bani YouTube channel ਤੇ ਆਪ ਦਾ ਸਵਾਗਤ ਹੈ। ਪੰਜਾਬ ਸਰਕਾਰ ਨੇ ਕਿਹਾ ਹੈ ਕਿ ਮੋਹਾਲੀ ਸਮੇਤ 6 ਸ਼ਹਿਰਾਂ ਨੂੰ ਅਰਬਨ ਅਸਟੇਟ ਬਣਾਇਆ ਜਾਵੇਗਾ। ਪੰਜਾਬ ਦੇ ਟਰਾਂਸਪੋਰਟ ਮੰਤਰੀ ਨੇ ਕਿਹਾ ਹੈ ਕਿ ਹੁਣ ਆਰਟੀਓ ਦਫ਼ਤਰ ਨਹੀਂ ਮਾਰਨੇ ਪੈਣਗੇ, ਕਿਉਂਕਿ ਸਾਰੀਆਂ ਆਨਲਾਈਨ ਸੇਵਾਵਾਂ ਦਿੱਤੀਆਂ ਜਾਣਗੀਆਂ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਅਕਾਲੀ ਦਲ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਲਈ ਉਹਨਾਂ ਨੇ ਨਵੇਂ ਅਹੁਦੇਦਾਰਾਂ ਦਾ ਐਲਾਨ ਕੀਤਾ ਹੈ। ਬਲਵਿੰਦਰ ਸਿੰਘ ਭੂੰਦੜ ਨੂੰ ਪਾਰਟੀ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਹੈ। ਡਾਕਟਰ ਚੀਮਾ ਨੂੰ ਸਕੱਤਰ ਅਤੇ ਐਨ.ਕੇ. ਸ਼ਰਮਾ ਨੂੰ ਖਜ਼ਾਨਚੀ ਤੇ ਸਰਬਜੀਤ ਸਿੰਘ ਝਿੱਜਰ ਨੂੰ ਪਾਰਟੀ ਦਾ ਯੂਥ ਪ੍ਰਧਾਨ ਤੇ ਬੀਬੀ ਹਰਵਿੰਦਰ ਕੌਰ ਨੂੰ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਕਿਹਾ ਹੈ ਕਿ ਉਹਨਾਂ ਨੇ ਕੁਝ ਸਬੂਤ ਹਨ ਕਿ ਮਜੀਠੀਆ ਨਸ਼ਾ ਤਸਕਰੀ ਵਿੱਚ 100% ਤਸਕਰੀਆਂ ਨਾਲ ਮਿਲਿਆ ਹੋਇਆ ਸੀ। ਰੂਸ ਦੇ ਸਭ ਤੋਂ ਸ਼ਕਤੀਸ਼ਾਲੀ S-400 ਨੂੰ ਯੂਕਰੇਨ ਦੇ ਡਰੋਨਾਂ ਨੇ ਤਬਾਹ ਕਰ ਦਿੱਤਾ ਹੈ ਤੇ ਭਾਰਤੀਆਂ ਦੀ ਟੈਨਸ਼ਨ ਵੱਧ ਗਈ ਹੈ। ਭਾਰਤ ਦੀ ਮਹਿਲਾ ਕ੍ਰਿਕਟ ਟੀਮ ਇੰਗਲੈਂਡ ਦੇ ਦੌਰੇ ਤੇ ਚਲੀ ਗਈ ਹੈ। ਇੱਥੇ ਉਹ ਇੰਗਲੈਂਡ ਦੀ ਟੀਮ ਨੇ 5 T20 match ਦੀ ਲੜੀ ਖੇਡੇਗੀ। ਭਾਜਪਾ ਨੇ 14 ਸੂਬਿਆਂ ਦੇ ਪ੍ਰਧਾਨਾਂ ਦਾ ਐਲਾਨ ਕਰ ਦਿੱਤਾ ਹੈ ਤੇ 19 ਰਾਜਾਂ ਵਿੱਚ ਸੰਗਠਨਾਤਮਕ ਚੋਣਾਂ ਦੀ ਪ੍ਰਕਿਰਿਆ ਪੂਰੀ ਹੁੰਦਿਆਂ ਹੀ ਕੌਮੀ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਕ੍ਰਿਕਟ ਖਿਡਾਰੀ ਸੂਰਯ ਕੁਮਾਰ ਯਾਦਵ ਨੇ ਅੱਜ ਜਰਮਨ ਵਿੱਚ ਹਰਨੀਆ ਦਾ ਆਪਰੇਸ਼ਨ ਕਰਵਾਇਆ ਹੈ। ਉਹਨਾਂ ਨੇ ਆਪਣੀ ਫੋਟੋ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਹੈ। ਪੰਜਾਬ ਦੇ ਬਰਖਾਸਤ ਡੀਐਸਪੀ ਗੁਰਸ਼ੇਰ ਸਿੰਘ ਦੀਆਂ ਪਿਛਲੇ 3 ਸਾਲਾਂ ਵਿੱਚ 26 ਲੱਖ ਰੁਪਏ ਤਨਖਾਹ ਲਈ ਹੈ ਤੇ ਖਰਚੇ 2 ਕਰੋੜ 59 ਲੱਖ ਰੁਪਏ ਤੱਕ ਦੇ ਹਨ। ਉਹਨਾਂ ਦੇ ਖਿਲਾਫ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਬਣਦੇ ਹਨ। ਇਜ਼ਰਾਈਲ ਅਤੇ ਈਰਾਨ ਦੇ ਵਿਚਕਾਰ ਮੁੜ ਤੋਂ ਜੰਗ ਸ਼ੁਰੂ ਹੋ ਸਕਦੀ ਹੈ। ਇਜ਼ਰਾਈਲ ਨੇ ਕਿਹਾ ਹੈ ਕਿ ਈਰਾਨ ਯੂਰੇਨੀਅਮ ਵਾਪਸ ਕਰੇ ਤਾਂ ਉਸ ਦੇ ਖਿਲਾਫ, ਨਹੀਂ ਤਾਂ ਕਾਰਵਾਈ ਕੀਤੀ ਜਾਵੇਗੀ। ਪੰਜਾਬ ਵਿੱਚ ਅੱਜ 5.9 ਮਿਲੀਮੀਟਰ ਵਰਖਾ ਹੋਈ ਹੈ ਤੇ ਆਉਣ ਵਾਲੇ 30 ਦਿਨਾਂ 30 ਤਰੀਕ ਤੱਕ ਹੋਰ ਭਾਰੀ ਵਰਖਾ ਹੋਵੇਗੀ। ਅਮਰੀਕਾ ਸਰਕਾਰ ਨੇ ਚੀਨ ਨਾਲ ਇੱਕ ਵੱਡੀ ਡੀਲ ਕੀਤੀ ਹੈ। ਉਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਭਾਰਤ ਨਾਲ ਵੀ ਇੱਕ ਵੱਡੀ ਡੀਲ ਕੀਤੀ ਜਾਵੇਗੀ। ਬ੍ਰਿਟਨ ਦੇ ਫਾਈਟਰ F-35B ਦਾ ਭਾਰਤ ਵਿੱਚ ਐਮਰਜੈਂਸੀ ਲੈਂਡਿੰਗ ਕਰਵਾਈ ਗਈ। ਇਸ ਦੇ ਨੂੰ ਠੀਕ ਕਰਨ ਲਈ 40 ਇੰਜੀਨੀਅਰ ਇੰਗਲੈਂਡ ਤੋਂ ਭੇਜੇ ਗਏ ਹਨ ਤਾਂ ਜੋ ਕਿ ਠੀਕ ਕਰਕੇ ਇਸ ਨੂੰ ਇੰਗਲੈਂਡ ਲਿਜਾਇਆ ਜਾ ਸਕੇ। ਕੇਦਾਰਨਾਥ ਵਿੱਚ ਪਹਾੜ ਖਿਸਕਣ ਨਾਲ ਬਹੁਤ ਸਾਰੇ ਯਾਤਰੀ ਰਾਸਤੇ ਵਿੱਚ ਫਸ ਗਏ ਹਨ ਤੇ ਅਹਿਮਦਾਬਾਦ ਅਤੇ ਸੂਰਤ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ। ਆਰਐਸਐਸ ਨੇ ਕਿਹਾ ਕਿ ਸੰਵਿਧਾਨ ਵਿੱਚ ਸੋਸ਼ਲਿਸਟ ਤੇ ਸੈਕੂਲਰ ਸ਼ਬਦ ਹਟਾ ਦਿੱਤੇ ਜਾਣੇ ਚਾਹੀਦੇ ਹਨ, ਕਿਉਂਕਿ ਇਹ ਇੰਦਰਾ ਗਾਂਧੀ ਨੇ ਐਮਰਜੈਂਸੀ ਵੇਲੇ ਸੰਵਿਧਾਨ ਵਿੱਚ ਸ਼ਾਮਲ ਕੀਤੇ ਸਨ। ਕਾਂਗਰਸ ਪਾਰਟੀ ਨੇ ਕਿਹਾ ਹੈ ਕਿ ਭਾਜਪਾ ਤੇ ਆਰਐਸਐਸ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਹਨ। ਕੇਂਦਰੀ ਆਵਾਜਾਈ ਮੰਤਰੀ ਨੇ ਕਿਹਾ ਹੈ ਕਿ ਬਾਈਕ ਅਤੇ ਸਕੂਟਰ ਲਈ ਟੋਲ ਪਲਾਜ਼ਾ ਨਹੀਂ ਲਗਾਇਆ ਜਾਵੇਗਾ। ਪਹਿਲਾਂ 15 ਜੁਲਾਈ ਤੋਂ ਟੋਲ ਪਲਾਜ਼ੇ ਲਗਾਉਣ ਦੀ ਗੱਲ ਕੀਤੀ ਗਈ ਸੀ। HDB company ਨੇ ਅੱਜ ਤੋਂ ਆਪਣਾ IPO ਜਾਰੀ ਕਰ ਦਿੱਤਾ ਹੈ। ਘੱਟੋ ਘੱਟ 14,800 ਰੁਪਏ ਇਨਵੈਸਟ ਕਰਨੇ ਪੈਣਗੇ। ਸੋਨੇ ਦੀ ਕੀਮਤਾਂ 1034 ਰੁਪਏ ਘਟ ਕੇ 96,135 ਤੱਕ ਪਹੁੰਚ ਗਈਆਂ ਹਨ।